ਹਾਂਜੀ ਬੇਟੇ, ਸਾਡੇ ਕੋਲੇ ਜਮਾਤ ਅੱਠਵੀਂ ਦਾ ਦਸਵਾਂ ਸਵਾਲ ਹੈਗਾ। ਬਹੁ ਭੁਜਾਵਾਂ ਵਾਲੇ ਪਾਠ ਵਿੱਚ ਡਰਾਇੰਗ ਦੀ ਕਿਤਾਬ ਤੋਂ ਇੱਕ ਅਸਮ ਛੇ ਭੁਜ A B C D E F ਬਣਾਓ, ਜਿਸ ਦੇ ਆਹਮਣੇ ਸਾਹਮਣੇ ਦੀਆਂ ਭੁਜਾਵਾਂ ਇੱਕ ਬਿੰਦੂ ਪਝੱਤਰ ਸੈਂਟੀਮੀਟਰ, ਦੋ ਬਿੰਦੂ ਪੰਜ ਸੈਂਟੀਮੀਟਰ, ਇੱਕ ਬਿੰਦੂ ਪੰਜ ਸੈਂਟੀਮੀਟਰ ਹਨ ਤੇ ਲੰਬ ਤਿੰਨ ਬਿੰਦੂ ਪੰਜ ਸੈਂਟੀਮੀਟਰ ਹੈ। ਠੀਕ ਆ, ਸਭ ਤੋਂ ਪਹਿਲੇ ਨੰਬਰ ਤੇ ਆਪਾਂ ਸਕੇਲ ਲੈ ਲਿਆ। ਸਕੇਲ ਲੈ ਕੇ ਇੱਕ ਬਿੰਦੂ ਪਝੱਤਰ ਸੈਂਟੀਮੀਟਰ ਯਾਨੀ ਕਿ ਇੱਕ ਬਿੰਦੂ ਅੱਠ ਸੈਂਟੀਮੀਟਰ ਲਾਈਨ ਖਿੱਚੀ। ਠੀਕ ਆ, ਇਹਨੂੰ ਆਪਾਂ ਏ ਬਿੰਦੂ ਦੇ ਦਿੰਦੇ ਹਾਂ ਨਾਮ, ਬੀ ਬਿੰਦੂ ਇੱਕ ਬਿੰਦੂ ਪਝੱਤਰ ਸੈਂਟੀਮੀਟਰ। ਫਿਰ ਇਸ ਤੋਂ ਬਾਅਦ ਆਪਾਂ ਡੀ ਦੇ ਨਾਲ ਨੱਬੇ ਡਿਗਰੀ ਦਾ ਇੱਕ ਕੋਣ ਬਣਾ ਦਿੰਦੇ ਹਾਂ, ਬਿੰਦੂ A ਤੋਂ ਵੀ, ਬਿੰਦੂ A ਤੇ D ਰੱਖ ਕੇ ਨੱਬੇ ਦੇ ਕੋਣ ਦੀ ਨਿਸ਼ਾਨੀ ਲਾ ਦਿੰਦੇ ਹਾਂ। ਇਸੇ ਤਰੀਕੇ ਨਾਲ B ਬਿੰਦੂ ਤੇ D ਰੱਖ ਕੇ ਨੱਬੇ ਦੀ ਨਿਸ਼ਾਨੀ ਲਾ ਦਿੰਦੇ ਹਾਂ। ਸਾਨੂੰ ਲੰਬ ਕਿੰਨਾ ਦਿੱਤਾ ਹੋਇਆ ਵਾ? ਤਿੰਨ ਬਿੰਦੂ ਪੰਜ ਸੈਂਟੀਮੀਟਰ। ਤਾਂ ਅਸੀਂ ਲੰਬ ਕਿੰਨਾ ਕੱਟਾਂਗੇ? ਤਿੰਨ ਪੁਆਇੰਟ ਪੰਜ, ਇੱਕ ਦੋ ਤਿੰਨ, ਇੱਥੇ ਤੱਕ ਅਸੀਂ ਲੰਬ ਕੱਟ ਲਿਆ, ਇੱਕ ਦੋ ਤਿੰਨ। ਠੀਕ ਆ, ਤਾਂ ਇਹਨੂੰ ਅਸੀਂ ਜਿੰਨਾ ਲੰਬ ਦਿੱਤਾ ਵਾ ਉੱਥੇ ਤੱਕ ਅਸੀਂ ਡੋਟਡ ਮਿਲਾ ਦਿੱਤਾ। ਲੰਬ ਕੱਟ ਲਿਆ ਅਸੀਂ ਤਿੰਨ ਬਿੰਦੂ ਪੰਜ ਸੈਂਟੀਮੀਟਰ। ਠੀਕ ਆ, ਇਸ ਤੋਂ ਬਾਅਦ ਆਪਾਂ ਦੋ ਭੁਜਾਵਾਂ ਆਪਾਂ ਨੂੰ ਹੋਰ ਦਿੱਤੀਆਂ ਹੋਈਆਂ ਨੇ, ਇੱਕ ਦਿੱਤੀ ਹੋਈ ਹੈ ਦੋ ਬਿੰਦੂ ਪੰਜ, ਇੱਕ ਦਿੱਤੀ ਹੋਈ ਹੈ ਇੱਕ ਬਿੰਦੂ ਪੰਜ। ਇਸ ਤਰ੍ਹਾਂ ਕਰਾਂਗੇ ਕਿ ਅਸੀਂ ਪ੍ਰਕਾਰ ਦੇ ਨਾਲ ਪਹਿਲਾਂ ਦੋ ਬਿੰਦੂ ਪੰਜ ਦਾ ਨਾਪ ਲਾ ਲਈਏ, ਨਿਸ਼ਾਨ ਪ੍ਰਕਾਰ ਤੇ ਨੋਟ ਕਰ ਲਿਆ ਏ ਬਿੰਦੂ ਤੋਂ।
ਦੋ ਬਿੰਦੂ ਪੰਜ ਦਾ ਨਾਪ ਨੋਟ ਕਰ ਲਿਆ ਚਾਪ ਲਾ ਕੇ। ਇਸੇ ਤਰੀਕੇ ਨਾਲ ਸਾਡੇ ਕੋਲ ਜਿਹੜਾ ਤਿੰਨ ਬਿੰਦੂ ਪੰਜ ਦਾ ਇਹ ਬਿੰਦੂ ਹੈਗਾ, ਉਹਦੇ ਤੋਂ ਇੱਧਰ ਨੂੰ ਚਾਪ ਲਾ ਲਈ, ਠੀਕ ਹੈ। ਹੁਣ ਆਪਾਂ ਇੱਕ ਬਿੰਦੂ ਪੰਜ ਦਾ ਨਾਪ ਨੋਟ ਕਰ ਲਈਏ, ਇੱਕ ਬਿੰਦੂ ਪੰਜ ਦਾ। ਹੁਣ A ਬਿੰਦੂ ਤੋਂ ਇਹ ਦੋ ਬਿੰਦੂ ਪੰਜ ਦਾ ਨਾਪ ਲਾਇਆ ਸੀ ਤੇ ਉਲਟ ਆਪਾਂ ਇੱਧਰੋਂ ਲਾ ਦਾਂਗੇ। ਇਸ ਤਰੀਕੇ ਨਾਲ ਇਸ ਬਿੰਦੂ ਤੋਂ ਆਪਾਂ ਦੋ ਬਿੰਦੂ ਪੰਜ ਲਾਇਆ ਸੀ ਤੇ ਉਲਟ ਆਪਾਂ ਇੱਧਰ ਨੂੰ ਲਾ ਦਾਂਗੇ ਚਾਪ। ਹੁਣ ਅਸੀਂ ਇਹਨਾਂ ਨੂੰ ਆਪਸ ਵਿੱਚ ਮਿਲਾ ਦੇਵਾਂਗੇ। ਇਹ ਸਾਡੇ ਕੋਲੇ A B C D E F ਛੇ ਭੁਜ ਬਣ ਗਈ। ਆਹ ਭੁਜਾ ਕੱਟੀ ਦੋ ਬਿੰਦੂ ਪੰਜ ਸੈਂਟੀਮੀਟਰ, ਇਹ ਭੁਜਾ ਕੱਟੀ ਇੱਕ ਬਿੰਦੂ ਪੰਜ ਸੈਂਟੀਮੀਟਰ, ਆਹ ਦੋ ਬਿੰਦੂ ਪੰਜ ਸੈਂਟੀਮੀਟਰ ਕੱਟੀ ਔਰ ਇਹਦੇ ਸਾਹਮਣੇ ਦੀ ਭੁਜਾ ਇੱਕ ਬਿੰਦੂ ਪੰਜ ਸੈਂਟੀਮੀਟਰ ਕੱਟੀ। ਹੁਣ ਇਹਨੂੰ ਆਪਾਂ ਜੇ ਰਫ ਸਮਝੀਏ ਤਾਂ ਇਹ ਦੁਬਾਰਾ ਤੇ ਇਹੀ ਆ ਜਾਂਦਾ ਕਿ ਇੱਕ ਬਿੰਦੂ ਪੰਜ ਸੈਂਟੀਮੀਟਰ ਪਹਿਲਾਂ ਇੱਕ ਭੁਜਾ ਲੈ ਲਈ, ਇੱਕ ਪੁਆਇੰਟ ਪੰਝੱਤਰ ਦਾ ਮਤਲਬ ਆ ਕਿ ਇੱਕ ਪੁਆਇੰਟ ਅੱਠ ਸੈਂਟੀਮੀਟਰ ਏ ਬੀ ਬਿੰਦੂ ਲੈ ਲਿਆ। ਫਿਰ ਦੋ ਭੁਜਾਵਾਂ ਦਿੱਤੀਆਂ ਹੋਈਆਂ ਨੇ, ਦੋ ਬਿੰਦੂ ਪੰਜ ਤੇ ਇੱਕ ਬਿੰਦੂ ਪੰਜ। ਏ ਬਿੰਦੂ ਤੋਂ ਦੋ ਬਿੰਦੂ ਪੰਜ ਸੈਂਟੀਮੀਟਰ ਦੀ ਚਾਪ ਲਾ ਲਈ। ਇਸ ਤੋਂ ਪਹਿਲਾਂ ਲੰਬ ਖਿੱਚ ਲਿਆ, ਏ ਤੋਂ ਲੰਬ ਖਿੱਚ ਲਿਆ ਤਿੰਨ ਪੁਆਇੰਟ ਪੰਜ, ਬੀ ਤੋਂ ਵੀ ਲੰਬ ਖਿੱਚ ਲਿਆ ਤਿੰਨ ਪੁਆਇੰਟ ਪੰਜ। ਸਾਡੇ ਕੋਲੇ ਫਿਰ ਆਹ ਦੋ ਬਿੰਦੂ ਆ ਗਏ ਡੀ ਤੇ ਈ। ਹੁਣ ਏ ਤੋਂ ਦੋ ਬਿੰਦੂ ਪੰਜ ਦੀ ਚਾਪ ਲਾ ਦਿੱਤੀ, ਈ ਤੋਂ ਇੱਕ ਬਿੰਦੂ ਪੰਜ ਦੀ ਚਾਪ ਲਾਤੀ। ਇਹ ਬਿਲਕੁਲ ਇਹਦੇ ਸਾਹਮਣੇ ਡੀ ਬਿੰਦੂ ਤੋਂ ਦੋ ਬਿੰਦੂ ਪੰਜ ਦੀ ਚਾਪ ਲਾਤੀ ਔਰ ਬੀ ਬਿੰਦੂ ਤੋਂ ਇੱਕ ਬਿੰਦੂ ਪੰਜ ਦੀ ਚਾਪ ਲਾਤੀ। ਜਿੱਥੇ ਇਹ ਚਾਪਾਂ ਆਪਸ ਵਿੱਚ ਕੱਟਦੀਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਮਿਲਾ ਦਿੱਤਾ ਤਾਂ ਸਾਡੇ ਕੋਲੇ A B C D E F ਅਸਮ ਛੇ ਭੁਜ ਬਣ ਗਈ।